ਜਿਹੜੀ ਚੀਜ਼ ਅੱਜ ਮੈਂ ਫੇਸ ਤੇ ਲਗਾ ਰਹੀ ਹਾਂ ਨਾ, ਅਗਰ ਤੁਸੀਂ ਲਗਾ ਲਈ ਨਾ, ਥੋੜੇ ਦਿਨ ਲਗਾ ਕੇ ਦੇਖਿਓ, ਜਿਨ੍ਹਾਂ ਦੇ ਫੇਸ ਤੇ pigmentation ਹੈਗੀ ਆ, ਆ ਥੋੜੇ ਥੋੜੇ ਨਿਸ਼ਾਨ ਪਏ ਹੋਏ ਨੇ, ਜਿੱਦਾਂ ਮੇਰੇ ਹਲਕੇ ਹਲਕੇ ਨਿਸ਼ਾਨ ਹੈਗੇ ਨੇ, ਮੈਂ ਲਗਾਉਣਾ ਸ਼ੁਰੂ ਕੀਤਾ, ਮੈਨੂੰ ਬਹੁਤ ਇਹਦੇ ਨਾਲ ਇਫੈਕਟ ਮਿਲਿਆ। ਮੈਂ ਸੋਚਿਆ ਕਿਉਂ ਨਾ ਸ਼ੇਅਰ ਕਰਾਂ। ਇਹਨੂੰ ਤੁਸੀਂ ਲਗਾ ਕੇ ਦੇਖੋ, pigmentation ਜਾਏਗੀ ਤੁਹਾਡੀ, ਸਕਿਨ ਕਲੀਅਰ ਹੋ ਜਾਏਗੀ, ਐਂਟੀ ਏਜਿੰਗ ਵੀ ਕਹਿ ਸਕਦੀ ਹਾਂ ਮੈਂ ਇਹਨੂੰ, ਗਲੋ ਕਰੇਗੀ ਸਕਿਨ। ਇਹਦੇ ਵਿੱਚ ਲੈਣਾ ਤੁਸੀਂ ਕੀ ਆ, ਮੈਂ ਸੌਰੀ ਲਗਾ ਚੁੱਕੀ ਹਾਂ ਪਹਿਲਾਂ। ਲੈਣਾ ਕੀ ਆ, ਤੁਸੀਂ ਮਸਰਾਂ ਦੀ ਦਾਲ ਲੈਣੀ ਆ। ਮਸਰਾਂ ਦੀ ਦਾਲ ਨੂੰ ਚੰਗੇ ਤਰੀਕੇ ਨਾਲ ਪੀਸ ਲਓ ਤੇ ਇਹਦਾ ਫਾਈਨ ਜਿਹਾ ਪੇਸਟ ਬਣਾ ਲਓ। ਬਿਲਕੁਲ ਫਾਈਨ ਪੇਸਟ ਬਣ ਕੇ ਇਹਨੂੰ ਛਾਣ ਲਿਓ ਚੰਗੀ ਤਰੀਕੇ ਨਾਲ, ਕੱਪੜੇ ਨਾਲ ਛਾਣ ਲਓ, ਨਹੀਂ ਛਾਨਣੀ ਨਾਲ ਛਾਣ ਲਓ। ਇਹਦਾ ਲੈਣਾ ਤੁਸੀਂ ਇੱਕ ਚਮਚ। ਨਾਲ ਮੈਂ ਇਹ ਜੂਸ ਕੱਢ ਕੇ ਰੱਖਿਆ ਹੋਇਆ ਟਮਾਟਰ ਦਾ। ਟਮਾਟਰਾਂ ਨੂੰ ਚੰਗੇ ਤਰੀਕੇ ਨਾਲ ਪੀਸ ਕੇ ਉਹਦਾ ਛਾਨਣੀ ਨਾਲ ਛਾਣ ਕੇ ਜੂਸ ਕੱਢ ਲਓ, ਇਹ ਇੱਕ ਚਮਚ ਪਾ ਲਓ। ਨਾਲ ਤੁਸੀਂ ਪਾਣਾ ਸ਼ਹਿਦ, ਇਹਦਾ ਅੱਧਾ ਚਮਚ ਇਹ ਪਾ ਲਓ। ਤਿੰਨਾਂ ਚੀਜ਼ਾਂ ਨੂੰ ਮਿਕਸ ਕੀਤਾ, ਮਿਕਸ ਕਰਕੇ ਐਦਾਂ ਦਾ ਇੱਕ ਪੇਸਟ ਬਣ ਜਾਏਗਾ। ਇਹ ਪੇਸਟ ਤੁਸੀਂ ਫ੍ਰਿਜ 'ਚ ਬਣਾ ਕੇ ਰੱਖ ਸਕਦੇ ਹੋ। ਇਹਨੂੰ ਤੁਸੀਂ ਦੋ ਵਾਰ ਯੂਜ਼ ਕਰ ਸਕਦੇ ਹੋ, ਤਿੰਨ ਵਾਰ ਯੂਜ਼ ਕਰ ਸਕਦੇ ਹੋ। ਇੱਕ ਹਫ਼ਤੇ ਦਾ ਬਣਾ ਕੇ ਰੱਖ ਲਓ ਤੁਸੀਂ ਆਰਾਮ ਨਾਲ ਤੇ ਇਹਨੂੰ ਪੂਰੇ ਫੇਸ ਤੇ ਲਗਾ ਲੈਣਾ। ਲਗਾਉਣ ਤੋਂ ਪਹਿਲਾਂ ਤੁਸੀਂ ਕੀ ਕਰਨਾ, ਫੇਸ ਚੰਗੀ ਤਰੀਕੇ ਨਾਲ ਤੁਹਾਡਾ ਸਾਫ਼ ਹੋਣਾ ਚਾਹੀਦਾ, ਕੋਈ ਵੀ ਫੇਸ ਦੇ ਉੱਪਰ ਤੁਸੀਂ ਕਰੀਮ ਵਗੈਰਾ ਕੁਝ ਨਹੀਂ ਲਗਾਈ ਹੋਣੀ ਚਾਹੀਦੀ। ਕਲੈਂਜ਼ਰ ਹੈਗਾ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਫੇਸ ਵਾਸ਼ ਨਾਲ ਫੇਸ ਵਾਸ਼ ਕਰ ਲਓ, ਡਰਾਈ ਕਰ ਲਓ। ਉਸ ਤੋਂ ਬਾਅਦ ਇਹ ਪੂਰੇ ਫੇਸ ਤੇ ਈਵਨਲੀ ਲਗਾ ਲਓ। ਵੀਹ ਮਿੰਟ ਇਹਨੂੰ ਛੱਡ ਦਿਓ। ਵੀਹ ਮਿੰਟ ਬਾਅਦ ਤੁਸੀਂ ਇਹਨੂੰ ਉਤਾਰਨਾ ਕਿੱਦਾਂ? ਹੁਣ ਉਤਾਰਨ ਦੇ ਟਾਈਮ ਇਹ ਪੂਰਾ ਟਾਈਟ ਹੋ ਜਾਏਗਾ ਤੁਹਾਡਾ ਫੇਸ, ਧਿਆਨ ਰੱਖਣਾ, ਕੋਸ਼ਿਸ਼ ਕਰਨਾ ਇਸ ਚੀਜ਼ ਦੀ ਕਿ ਉਸ ਟਾਈਮ ਦੇ ਵਿੱਚ ਤੁਸੀਂ ਬੋਲੋ ਨਾ, ਹਨਾ, ਥੋੜਾ ਸ਼ਾਂਤ ਰਹੋ। ਤੇ ਇਹਨੂੰ ਉਤਾਰਨਾ ਕਿੱਦਾਂ ਹੁਣ ਆਪਾਂ ਨੇ ਉਤਾਰਨਾ ਇਹਨੂੰ ਇਸ ਤਰੀਕੇ ਨਾਲ ਜੀ, ਆਪਾਂ ਨੇ ਇੱਕ ਕਟੋਰੀ ਦੇ ਵਿੱਚ ਦੁੱਧ ਲੈ ਲੈਣਾ, ਕੱਚਾ ਦੁੱਧ ਹੋਵੇ ਬਹੁਤ ਵਧੀਆ, ਨਹੀਂ ਹੈਗਾ ਨਾਰਮਲ ਦੁੱਧ ਲੈ ਲਓ। ਉਹਦੇ ਵਿੱਚ ਤੁਸੀਂ ਕਾਟਨ ਦੀ ਡਿਪ ਕਰਕੇ ਸਾਰੇ ਅੱਧਾ ਟੈਪ ਟੈਪ ਕਰਕੇ ਇਹਨੂੰ ਤੁਸੀਂ ਗਿੱਲਾ ਕਰ ਲੈਣਾ ਦੁਬਾਰਾ ਤੋਂ, ਠੀਕ ਹੈ? ਫਿਰ ਉਸ ਤੋਂ ਬਾਅਦ ਹਲਕੇ ਹੱਥਾਂ ਦੇ ਨਾਲ ਮਸਾਜ ਕਰਨੀ ਆ ਆਪਾਂ ਨੇ ਐਦਾਂ, ਠੀਕ ਹੈ? ਘੁਮਾ ਘੁਮਾ ਕੇ ਚੰਗੇ ਤਰੀਕੇ ਨਾਲ ਕਰੋ ਮਸਾਜ ਇਹਦੀ। ਮਸਾਜ ਕਰਨ ਤੋਂ ਬਾਅਦ ਨਾਰਮਲ ਪਾਣੀ ਨਾਲ ਵਾਸ਼ ਕਰ ਦਿਓ। ਉਸ ਤੋਂ ਬਾਅਦ ਕੋਈ ਵੀ ਆਪਣਾ ਨਾਰਮਲ ਮੋਇਸਚਰਾਈਜ਼ਰ ਲਗਾ ਲਓ, ਨਹੀਂ ਤਾਂ ਤੁਸੀਂ ਐਲੋਵੇਰਾ ਜੈਲ ਲਗਾ ਸਕਦੇ ਹੋ। ਉਸ ਤੋਂ ਬਾਅਦ ਸਨਸਕ੍ਰੀਨ ਜ਼ਰੂਰ ਲਗਾਉਣਾ ਅਗਰ ਤੁਸੀਂ ਬਾਹਰ ਜਾ ਰਹੇ ਹੋ। ਇਹ ਚੀਜ਼ ਨੂੰ ਕਰਕੇ ਦੇਖੋ, ਇਹ ਬਹੁਤ ਸੋਹਣਾ ਇਫੈਕਟ ਦਿੰਦੀ ਆ। ਇਹਦੇ ਨਾਲ ਤੁਸੀਂ ਨਾਲ ਇਹਦੇ ਲਈ ਗਲੋਇੰਗ ਸਕਿਨ ਲਈ ਇੱਕ ਜੂਸ ਵੀ ਪੀ ਸਕਦੇ ਹੋ, ਜੋ ਕਿ ਬਹੁਤ ਸੋਹਣਾ ਕੰਮ ਕਰਦਾ। ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਪ੍ਰੋਪਰ ਇੱਕ ਡਾਈਟ ਬਣਾ ਕੇ ਦਵਾਂ ਤੁਹਾਨੂੰ, ਜੋ ਕਿ ਹਰ ਇੱਕ ਤੇ ਕੰਮ ਕਰਦੀ ਆ, ਹਰ ਇੱਕ ਇਨਸਾਨ ਤੇ, ਗਲੋਇੰਗ ਸਕਿਨ ਲਈ, ਜਿਹੜੀਆਂ ਸਪੈਸੀਫਿਕਲੀ ਜਦੋਂ ਇੰਨੇ ਵਿਆਹ ਆ ਰਹੇ ਨੇ ਹਨਾ, ਉਹਨਾਂ ਲਈ, ਚਾਹੇ ਤੁਹਾਡਾ ਵਿਆਹ ਹੋ ਰਿਹਾ, ਚਾਹੇ ਤੁਸੀਂ ਆਲਰੇਡੀ ਮੈਰਿਡ ਹੋ, ਤੁਸੀਂ ਫੰਕਸ਼ਨਸ ਅਟੈਂਡ ਕਰਨੇ ਨੇ, ਤਾਂ ਕਿ ਤੁਸੀਂ ਉਹ ਡਾਈਟ ਲਵੋ, ਨਾਲ ਨਾਲ ਤੁਸੀਂ ਆਹ ਰੈਮੇਡੀ ਹਫਤੇ ਦੇ ਵਿੱਚ ਤਿੰਨ ਵਾਰ ਕਰੋ ਤੇ ਨਾਲ ਡੇਲੀ ਪੀਓ ਜੂਸ। ਮੈਨੂੰ ਜ਼ਰੂਰ ਕਮੈਂਟ ਕਰ ਦੇਣਾ, ਮੈਂ ਪੱਕਾ ਉਹ ਆਪਣੇ ਚੈਨਲ ਤੇ ਅਪਲੋਡ ਕਰਾਂਗੀ। ਇਹ ਤੁਸੀਂ ਕਰਕੇ ਦੇਖੋ, ਬਹੁਤ ਸੋਹਣਾ ਕੰਮ ਕਰਦੀ ਹੈ ਰੈਮੇਡੀ। ਸਕਿਨ ਤੁਹਾਨੂੰ ਲਗਾਉਣ ਤੋਂ ਇੱਕ ਵਾਰ ਬਾਅਦ ਹੀ ਤੁਹਾਨੂੰ ਫਰਕ ਦਿਖਣਾ ਸ਼ੁਰੂ ਹੋ ਜਾਏਗਾ। ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਇਹ ਤੁਹਾਡੇ ਲਈ ਕਿੰਨੀ ਇਫੈਕਟਿਵ ਹੈ। Thank you.